ਇਹਦਾ ਜਵਾਬ ਹੈਗਾ ਇਹਦੇ ਕੋਲ?
ਅੱਜ ਕੱਲ੍ਹ
ਉਹ ਜਦੋਂ ਉਹ
ਚਾਰ ਦਿਨ ਹੋ ਗਏ ਸਵੇਰੇ ਸ਼ਾਮੀ ਮੇਰੇ ਬੂਹੇ ਤੇ।
ਉੱਥੇ ਜਾਂਦੀ ਨਹੀਂ, ਉੱਥੇ ਜਾਂਦੀ ਨਹੀਂ ਐਡ ਭਾਈ ਦੀ ਆ ਜਿਹੜੇ ਪੈਸੇ
ਹੁਣ ਕਿੱਥੇ ਆ?
ਉਹਨਾਂ ਨੂੰ ਕੋਈ
ਮੈਂ ਆਪਣੀ ਜਾਇਦਾਦ ਦਿੱਤੀ ਆ। ਨਾ ਨਾ, ਮੈਂ ਲੈਣੀ, ਜਿੱਥੇ ਮੈਂ ਲੈਣੀ, ਜਿੱਥੇ ਤੇਰੇ ਪੁੱਤਾਂ ਦੀ ਜਗ੍ਹਾ ਉੱਥੇ ਵਾੜੋ। ਆਹੋ, ਉੱਥੇ ਮਾਰ, ਇੱਥੇ ਮਾਰਨੀ। ਨਹੀਂ, ਇਹ ਉਹਨਾਂ ਮੁੰਡੇ ਨੂੰ ਜਿੱਥੇ ਨਹੀਂ ਵੜਦੀ।
ਮਾਂ ਵਾਲੇ ਤਾਂ ਕੰਮ ਹੀ ਨਹੀਂ ਕੀਤਾ।
ਆਹੋ, ਤੂੰ ਮੈਂ ਤਾਂ ਨਹੀਂ ਕੀਤਾ, ਤੂੰ ਕੀਤਾ ਨਹੀਂ ਮਾਵਾਂ ਦੇ।
ਆਹ, ਮੈਂ ਤਾਂ ਕਰਨੀ।
ਤੂੰ ਕੀਤੇ ਕਿ ਨਹੀਂ? ਤੂੰ ਵੀ ਦੋ ਜੰਮੇ ਆ।
ਹਜ਼ਾਰ ਵਾਰੀ ਵਿੱਚ ਵਾੜਿਆ ਉਹਨੂੰ, ਨਹੀਂ ਆਂਦੀ। ਇੱਕ ਉਹ ਨਾਲ ਗਾ- ਗਾਲਾਂ ਕੱਢੀ ਜਾਂਦੀ, ਜੋ ਮਰਜ਼ੀ ਬੱਗੀ ਜਾਂਦੀ ਆ ਫਿਰ।
ਬ- ਬੜਿਆ ਸੀ ਮੈਂ ਮੈਂ ਬਹੁਤ
ਹਜ਼ਾਰ ਵਾਰੀ ਵਿੱਚ ਵਾੜਿਆ ਵਾ ਭੈਣ ਤੋਂ, ਉਹੀ ਗੱਲ। ਇਹਦੀਆਂ ਮਿੰਤਾਂ ਕਰ ਕਰਕੇ ਹਟ ਗਈ, ਚੁੱਪ ਕਰਕੇ ਰੋਟੀ ਖਾ, ਨਹੀਂ ਖਾਂਦੀ ਤੇ ਕਰੇ ਕੀ ਕਰੀਏ ਤਾਈ ਲੱਗਦੀ ਆ ਚਾਰ ਪੰਜ ਦਿਨ।
ਚੁੱਪ ਕਰਕੇ ਮਿੰਤਾਂ ਕਰਨ ਡਿਆ।
ਉਹਦਾ ਤੁਹਾਡੇ ਵੀ ਤਾਈ ਹੋ ਗਿਆ ਜੀ, ਮੈਂ ਆਇਆ ਹੈਗਾ।
ਚਲੋ ਕਰਿਓ ਨਾ ਕਰਿਓ ਰੌਲਾ ਕਰ। ਮੈਂ ਕਿਹਾ ਸਾਨੂੰ ਪਤਾ ਜੋ ਹੋਣਾ ਬਾਅਦ ਵਿੱਚ।
ਇਹਦੇ ਤਾਂ ਲੱਗਣੀ ਹੀ ਪੰਜ ਆਉਂਗਾ ਮੈਂ।
ਇਹ ਲੋਕਾਂ ਚਾਰੀ ਹੋਣੀ।
ਉਹ ਨਾ ਪਾਇਓ ਯਾਰ, ਨਾ ਪਾਇਓ ਤੁਸੀਂ ਆਪੇ ਸਾਰਾ।
ਜਦੋਂ ਮਾਤਾ ਮਰ ਜਾਏਗੀ।
ਉਮਰ ਕੰਮ ਬਾਰਾਂ ਸਾਲ ਦਾ ਕਰਦਾ।
ਨਹੀਂ ਤੇ ਉਹ ਤੇ ਪਰਚਾ ਦੇ, ਮੈਂ ਕਹਿੰਦਾ ਨਹੀਂ ਤੇ
ਮੇਰੀ ਗੱਲ ਸੁਣੋ, ਨੌਂ ਲੱਖ ਰੁਪਏ ਕਦੇ ਮੈਂ ਤੁਹਾਨੂੰ ਨੌਂ ਲੱਖ।
ਅੰਕਲ ਜੀ, ਨੌਂ ਲੱਖ ਰੁਪਇਆ ਹੀ ਨਗਦ ਦਿੱਤਾ। ਅੰਦਰ ਦੇਖੋ, ਪਲੇਟਾਂ ਪਲੂਟਾਂ ਲਵਾਈਆਂ, ਡੇਢ ਡੇਢ ਸਾਡਾ ਲੱਗ ਗਿਆ, ਸਾਢੇ ਦਸ ਲੱਖ ਲੱਗ ਗਿਆ ਸਾਡਾ, ਤੇ ਸਾਨੂੰ ਪੈਸੇ ਦਵਾ ਦਿਓ, ਸਾਡਾ ਇਨਸਾਫ ਹੀ ਇਨਸਾਫ ਆ। ਅਸੀਂ ਤਾਂ ਕਦੀ ਕਿਸੇ ਘਰੋਂ ਬਾਹਰ ਨਹੀਂ ਨਿਕਲੇ। ਸਾਡਾ ਪਿਓ ਤੇ ਇੰਨਾ ਭੋਲਾ ਹੈ ਉਹ, ਇਹਨੇ ਸਾਡਾ ਜਲੂਸ ਕੱਢ ਦਿੱਤਾ ਹੈ।
ਮੈਂ ਸਰਪੰਚ ਨੂੰ ਕਿਹਾ ਜੱਟ ਨੂੰ ਨਹੀਂ ਦਵਾ ਦੀ ਤੇ ਭਰਾ ਨੂੰ ਦਵਾਈ।
ਕਮਲੋ, ਮੈਂ ਵੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਵਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਨੂੰ। ਤੇ ਆਹ ਜੂਸ ਪਿਲਾ ਕੇ ਆਹ ਲਾ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਬਹੁਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ। ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ। ਤੇ ਮੇਰਾ ਤਾਂ ਇੱਕ ਸ- ਥਾਂ ਸਰਕਾਰੀ ਆ ਨਾ। ਮੇਰੇ ਬ- ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ। ਇਹ ਸਰਕਾਰੀ ਆ ਥਾਂ। ਆਹ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆ ਆ ਪੰਚਾਇਤ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
ਹਮ, ਪੰਜਾਹ ਸਾਲ ਤੋਂ ਵੱਧ ਦਿੱਤਾ ਸਾਨੂੰ। ਉਹ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ? ਅੱਠ ਸਾਲ ਹੋ ਗਏ ਆ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਖਾ- ਆਪਣੀ ਰੋਟੀ ਆਪੇ ਨਹੀਂ ਦਿੰਦੇ, ਨਹੀਂ ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ, ਰੋਟੀ ਪਾਣੀ ਮਿਲਣਾ ਚਾਹੀਦਾ।
ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ।
ਵੱਡੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਬ- ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਕ- ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁ- ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸ ਦਾਂਗੇ।